ਲੁਧਿਆਣਾ ਨਗਰ ਨਿਗਮ ਦੇ ਵੱਲੋਂ ਵੀਹ ਤੋਂ ਪੱਚੀ ਸਾਲਾ ਪੁਰਾਣੇ ਕਬਜ਼ੇ ਨੂੰ ਖਾਲੀ ਕਰਵਾਇਆ ਗਿਆ ਹੈ। ਇਹ ਕਬਜ਼ਾ ਗੰਦੇ ਨਾਲੇ ਦੇ ਉੱਤੇ ਸੁੰਦਰ ਨਗਰ ਤੋਂ ਲੈ ਕੇ ਮਾਧੋਪੁਰੀ ਤੱਕ ਕੀਤਾ ਗਿਆ ਸੀ। ਹਟਾਏ ਗਏ ਕਬਜ਼ੇ ਦੀ ਥਾਂ ਤੇ ਹੁਣ ਵੀਹ ਤੋਂ ਪੱਚੀ ਫੁੱਟ ਚੌੜੀ ਸੜਕ ਬਣਾਈ ਜਾਵੇਗੀ। ਇਹ ਕਾਰਵਾਈ ਬੁੱਢੇ ਨਾਲੇ ਦੇ ਕੰਢੇ ਦਰਿਆ ਦੇ ਵਿੱਚ ਕਨਵਰਟ ਕਰਨ ਦੇ ਲਈ ਕੀਤੀ ਗਈ ਹੈ ਅਤੇ ਜਲਦ ਹੀ ਇਸ ਜਗ੍ਹਾ ਤੇ ਨਵੀਂ ਸੜਕ ਬਣਾਉਣ ਦਾ ਕੰਮ ਵੀ ਸ਼ੁਰੂ ਹੋ ਜਾਵੇਗਾ।
ਸਰ, ਅੱਜ ਕਿਹੜੀ ਜਗ੍ਹਾ ਤੇ ਕਾਰਵਾਈ ਕੀਤੀ ਗਈ ਹੈ, ਕਿਸ ਚੀਜ਼ ਦੀ?
ਬੁੱਢੇ ਦਰਿਆ ਦੇ ਬੁੱਢੇ ਨਾਲੇ ਨੂੰ ਦਰਿਆ 'ਚ ਕਨਵਰਟ ਕਰਨ ਦਾ ਸਰਕਾਰਾਂ ਦੇ ਉਪਰਾਲੇ ਨੂੰ ਅੱਜ ਅੰਜਾਮ ਦਿੱਤਾ ਜਾ ਰਿਹਾ ਵਾ। ਜਿਹੜੀ ਨਾਲੇ ਦੇ ਨਾਲ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨੂੰ ਅੱਜ ਖਾਲੀ ਕਰਵਾ ਕੇ ਪਾਣੀ ਦੀ ਡਿਵਰਜਨ ਜਿਹੜੀ ਆਪਾਂ ਕਰ ਰਹੇ ਹਾਂ ਈਟੀਪੀ ਪਲਾਂਟ ਲਗਾ ਕੇ, ਉਹਦੇ ਵਾਸਤੇ ਮੁਹਿੰਮ ਆਰੰਭੀ ਹੋਈ ਹੈ। ਕੁਝ ਕਬਜ਼ੇ ਲੋਕਾਂ ਵੱਲੋਂ ਹਾਲੇ ਖਾਲੀ ਨਹੀਂ ਸੀ ਕੀਤੇ, ਪਰ ਮਸ਼ੀਨਰੀ ਦੀ ਦੇਖ ਕੇ ਉਹਨਾਂ ਵੱਲੋਂ ਖਾਲੀ ਕਰ ਦਿੱਤੇ ਗਏ ਨੇ। ਅਸੀਂ ਉਹਨਾਂ ਨੂੰ ਅੱਜ ਰਸਤੇ ਦੇ ਰੂਪ ਵਿੱਚ ਬਦਲ ਕੇ ਲੈ ਜਾਵਾਂਗੇ। ਇੱਥੇ ਰਸਤਾ ਇੱਕ ਲੋਕਾਂ ਦਾ ਬਣ ਜਾਏਗਾ, ਜਿਹੜਾ ਕਿ I think ਪੱਚੀ ਫੁੱਟ ਚੌੜੀ ਇੱਕ ਸੜਕ ਬਣਨ ਜਾ ਰਹੀ ਹੈ, ਉਹਨੂੰ ਇੱਕ ਅੰਜਾਮ ਦਿੱਤਾ ਜਾਏ।
ਸਰ, ਕਿੰਨੀ ਕੁ ਦੇਰ ਪੁਰਾਣੇ ਕਬਜ਼ੇ ਸੀਗੇ, ਕਿੰਨਾ ਕੁ ਟਾਈਮ ਹੋ ਗਿਆ?
ਜਿਸ ਹਾਲਾਤ ਵਿੱਚ ਇੱਟਾਂ ਮਸ਼ੀਨਰੀ ਦੇਖਣ ਨੂੰ ਮਿਲਦੀ ਹੈ, ਇਹ ਕਬਜ਼ੇ ਘੱਟੋ ਘੱਟ ਵੀਹ ਤੋਂ ਪੱਚੀ ਸਾਲ ਪੁਰਾਣੇ ਕਬਜ਼ੇ ਨੇ। ਥੋੜ੍ਹਾ ਜਿਹਾ ਲੋਕਾਂ ਨੂੰ ਤਕਲੀਫ ਵੀ ਹੁੰਦੀ ਹੈ, ਪਰ ਕਬਜ਼ਾ ਛੱਡਣਾ ਹੀ ਪੈਣਾ ਵਾ। ਸਰਕਾਰ ਦਾ ਵੀ ਮੇਜਰ ਉਪਰਾਲਾ ਵਾ ਕਿ ਕਬਜ਼ਾ ਇਸ ਟਾਈਮ ਛਡਵਾ ਕੇ ਲੋਕਾਂ ਦੀ ਚੀਜ਼ ਲੋਕਾਂ ਨੂੰ ਦਿੱਤੀ ਜਾਵੇ। ਸੋ ਇਹ ਲੋਕਾਂ ਦਾ ਸੀਗਾ, ਲੋਕਾਂ ਨੂੰ ਹੈਂਡਓਵਰ ਕਰ ਦਿਆਂਗੇ ਜੀ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।